ਅੱਜ ਵਿਸ਼ੇਸ਼ ਤੌਰ ਤੇ ਜੋ ਨਰੇਗਾ ਨੂੰ ਖਤਮ ਕਰਨ ਦੀ ਬੀਜੇਪੀ ਸਰਕਾਰ ਦੀ ਜੋ ਪਾਲਿਸੀ ਹੈ, ਉਹਦੇ ਵਿਰੋਧ ਦੇ ਵਿੱਚ ਅਸੀਂ ਆਏ ਹਾਂ। ਦੇਖੋ, ਪਿੰਡਾਂ ਦਾ ਇੱਕੋ ਇੱਕ ਸਹਾਰਾ ਹੈ ਨਰੇਗਾ, ਜਿਹਦੇ ਰਾਹੀਂ ਹਰ ਗਰੀਬ ਨੂੰ ਰੁਜ਼ਗਾਰ ਮਿਲਦਾ ਹੈ। ਪਿੱਛੇ ਤੁਸੀਂ ਦੇਖਿਆ ਜਦੋਂ ਅਹ, ਪਿੱਛੇ ਅਹ, ਸਾਡੀ ਸਰਕਾਰ ਵੇਲੇ, ਕਾਂਗਰਸ ਦੀ ਸਰਕਾਰ ਸੀ ਜੋ ਪੰਜਾਬ ਦੇ ਵਿੱਚ, ਉਸ ਵੇਲੇ ਜਦੋਂ ਉਹ ਜਿਹੜੀ ਬਿਮਾਰੀ ਆਈ ਸੀ, ਕਰੋਨਾ ਆਇਆ ਸੀ, ਕਰੋਨਾ ਵੇਲੇ ਇੱਕੋ ਇੱਕ ਸਹਾਰਾ ਸੀ ਨਰੇਗਾ, ਜਿਹਦੇ ਤਹਿਤ ਗਰੀਬਾਂ ਨੂੰ ਰੁਜ਼ਗਾਰ ਮਿਲਿਆ। ਹੁਣ ਇਹ ਕਾਨੂੰਨ ਦੇ ਰਾਹੀਂ ਗਰੀਬਾਂ ਦਾ ਰੁਜ਼ਗਾਰ ਸੈਂਟਰ ਸਰਕਾਰ ਖੋਹਣ ਜਾ ਰਹੀ ਹੈ, ਜੋ ਕਾਂਗਰਸ ਬਰਦਾਸ਼ਤ ਨਹੀਂ ਕਰੂਗੀ। ਅੱਜ ਅਸੀਂ ਉਹਦੇ ਵਿਰੋਧ ਦੇ ਵਿੱਚ ਧਰਨਾ ਦੇਣ ਵਾਸਤੇ ਆਏ ਹਾਂ। ਅਗਰ ਇਹ ਕਾਨੂੰਨ ਪਾਸ ਹੁੰਦਾ ਹੈ ਤੇ ਕਾਂਗਰਸ ਪਾਰਟੀ ਪੂਰੇ ਹਿੰਦੁਸਤਾਨ ਦੇ ਵਿੱਚ ਇਹਦਾ ਵਿਰੋਧ ਕਰੂ।
ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਹੈ, ਉਹਨਾਂ ਨੇ ਜੋ ਵੀਹ ਸਾਲ ਪੁਰਾਣਾ ਮਨਰੇਗਾ ਬਿੱਲ, ਸੋਨੀਆ ਗਾਂਧੀ ਜੀ ਦੀ ਸੋਚ ਤੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ, ਉਹਨਾਂ ਨੇ ਮਨਰੇਗਾ ਬਿੱਲ ਲਿਆਂਦਾ ਸੀ, ਜਿਹੜਾ ਸ਼ਰਮਿਕਾਂ ਵਾਸਤੇ, ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਗਰੀਬਾਂ ਵਾਸਤੇ, ਜਿਹੜੇ ਦੇਸ਼ ਦੇ ਵਿੱਚ ਆਰਥਿਕ ਤੌਰ ਤੇ ਮਜਬੂਰ ਲੋਕ ਨੇ ਤੇ ਜਿਨ੍ਹਾਂ ਨੂੰ ਕਾਰੋਬਾਰ ਨਹੀਂ ਮਿਲਦਾ, ਅਨਪੜ੍ਹ ਸੀ, ਉਹਨਾਂ ਵਾਸਤੇ ਰੋਜ਼ਗਾਰ ਦੀ ਗਰੰਟੀ ਦਾ ਬਿੱਲ ਲਿਆਂਦਾ ਸੀ। ਜਿਹੜੀ ਹੁਣ ਵਾਲੀ ਸਰਕਾਰ ਹੈ, ਇਹਨੇ ਕੀ ਕੀਤਾ? ਉਸ ਮਨਰੇਗਾ ਬਿੱਲ ਨੂੰ, ਜੋ ਮਹਾਤਮਾ ਗਾਂਧੀ ਜੀ ਦੇ ਨਾਮ ਤੇ ਬਿੱਲ ਸੀਗਾ, ਉਹਦੇ ਵਾਸਤੇ ਇੱਕੋ ਦਮ ਚੌਦਾਂ ਤਰੀਕ ਨੂੰ ਬਿੱਲ ਹਾਊਸ ਚ, ਪਾਰਲੀਮੈਂਟ ਚ ਲਿਆਂਦਾ। ਹਾਲਾਂਕਿ ਸੈਸ਼ਨ ਬਹੁਤ ਪੁਰਾਣਾ ਚੱਲਦਾ ਸੀ। ਇੱਕੋ ਦਮ ਲਿਆ ਕੇ ਸੋਲਾਂ ਤਰੀਕ ਨੂੰ ਡਿਬੇਟ ਰੱਖੀ। ਤਾਂ ਤੁਸੀਂ ਦੇਖੋ, ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਐਡਾ ਵੱਡਾ ਬਿੱਲ ਆਵੇ ਤੇ ਸੋਲਾਂ ਘੰਟੇ ਰਾਤ ਨੂੰ ਡੇਢ ਵਜੇ ਵੀ ਐਮਪੀ ਉਸ ਬਿੱਲ ਤੇ ਬੋਲੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਐਮਪੀ ਸੀ। ਉਹਨਾਂ ਨੇ ਇਸ ਬਿੱਲ ਤੇ ਡੇ ਸੋਲਾਂ ਘੰਟੇ ਲਗਾਤਾਰ ਡਿਬੇਟ ਕੀਤੀ ਔਰ ਮੰਗ ਕੀਤੀ, ਜਿਹੜਾ ਬਿੱਲ ਲਿਆਂਦਾ, ਬਿੱਲ ਦੇਸ਼ ਦੇ ਆਮ ਜਿਹੜੇ ਕਰੋੜਾਂ, ਤਕਰੀਬਨ ਕਰੋੜਾਂ ਲੋਕਾਂ ਤੇ ਅਸਰ ਕਰਦਾ ਹੈ, ਐਡੀ ਛੇਤੀ ਨਾਲ ਪਾਸ ਕਰਨ ਦੀ ਗੱਲ ਨਾ ਕਰੋ। ਤੁਸੀਂ ਇਸ ਬਿੱਲ ਨੂੰ ਜਿਹੜੀ ਇਹਨਾਂ ਦੀ ਸਮਿਤੀ ਹੁੰਦੀ ਆ ਪਾਰਲੀਮੈਂਟ ਦੀ, ਉਹਦੇ ਵਿੱਚ ਭੇਜੋ, ਉਹਦੇ ਵਿੱਚ ਸੋਧਾਂ ਦੇ ਵਿਚਾਰ ਹੋਵੇ, ਆਪਾਂ ਕਰ ਲਾਂਗੇ। ਪਰ ਇਹਨਾਂ ਦੀ ਮਨਸ਼ਾ ਮਾੜੀ ਸੀ, ਕਿਉਂਕਿ ਪਹਿਲਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ, ਅਸੀਂ ਕਾਂਗਰਸ ਪਾਰਟੀ ਨੇ ਪਹਿਲਾਂ ਵੀ ਅਸੀਂ ਧਰਨੇ ਮੁਜ਼ਾਹਰੇ ਕੀਤੇ ਆ। ਭੀਮ ਰਾਓ ਅੰਬੇਦਕਰ ਜੀ ਨੇ ਜੋ ਸੰਵਿਧਾਨ ਬਣਾਇਆ, ਉਹ ਸੰਵਿਧਾਨ ਨੂੰ ਬਦਲਣ ਵਾਸਤੇ, ਉਹਦੇ ਰੱਦੋ ਬਦਲ ਕਰਨ ਵਾਸਤੇ, ਲੋਕਾਂ ਦੇ ਹੱਕ ਮਾਰਨ ਵਾਸਤੇ ਇਹਨਾਂ ਨੇ ਕੋਸ਼ਿਸ਼ਾਂ ਕੀਤੀਆਂ। ਹੁਣ ਮਹਾਤਮਾ ਗਾਂਧੀ ਜੀ, ਜੋ ਜਿਨ੍ਹਾਂ ਨੂੰ ਬਾਪੂ ਕਹਿੰਦੇ ਆ, ਉਹਨਾਂ ਦੇ ਨਾਂ ਤੇ ਚੱਲੀ ਸਕੀਮ ਨੂੰ ਬੰਦ ਕੀਤਾ। ਹੁਣ ਇਸ ਸਕੀਮ 'ਚ ਨੁਕਸਾਨ ਕੀ ਹੋਣਗੇ? ਜਿਹੜੀ ਇਹ ਸਕੀਮ ਸੀ, ਇਹਦੇ ਵਿੱਚ ਨੱਬੇ ਪਰਸੈਂਟ ਜਿਹੜਾ ਪੈਸਾ ਸੀ ਉਹ ਸੈਂਟਰ ਗਵਰਨਮੈਂਟ ਦਿੰਦੀ ਸੀ, ਦਸ ਪਰਸੈਂਟ ਰਾਜਾਂ ਦੇ ਜਿਹੜੇ ਸਰਕਾਰਾਂ ਦਿੰਦੀਆਂ ਸੀ। ਇਹਨਾਂ ਨੇ ਇਸ ਬਦਲ ਰਾਹੀਂ ਕੀ ਕਰਤਾ ਕਿ ਸੱਠ ਪਰਸੈਂਟ ਹੁਣ ਸੈਂਟਰ ਗਵਰਨਮੈਂਟ ਦੇ ਤੇ ਚਾਲੀ ਪਰਸੈਂਟ ਰਾਜ ਸਰਕਾਰਾਂ ਦੇਣਗੀਆਂ। ਜਿੱਥੇ ਰਾਜ ਸਰਕਾਰਾਂ ਬੀਜੇਪੀ ਦੇ ਨਾਲ ਸੰਬੰਧਿਤ ਨਹੀਂ ਹੈ, ਉਹ ਪਾਰਟੀ ਨੂੰ ਪੈਸੇ, ਸਰਕਾਰੀ ਪੈਸਾ ਵੀ ਨਹੀਂ ਭੇਜਦੇ, ਉਹਨਾਂ ਨੂੰ ਹੋਰ ਜਿਹੜੇ ਫੰਡਾਂ ਦੇ ਪੈਸੇ ਉਹ ਵੀ ਨਹੀਂ ਭੇਜਦੇ। ਤਾਂ ਉੱਥੇ ਜਿਹੜੇ ਲੋਕ ਰਹਿੰਦੇ ਆ, ਇਹ ਆਪਦੀ ਕਿਹੜ ਤਾਂ ਕੱਢ ਲੈਣਗੇ ਰਾਜ ਸਰਕਾਰਾਂ ਨਾਲ, ਪਰ ਲੋਕਾਂ ਦੇ ਹਿੱਤਾਂ ਤੇ ਘਾਟਾ ਤੇ ਡਾਕਾ ਪਊਗਾ। ਦੂਜੀ ਗੱਲ, ਪਹਿਲਾਂ ਜਿਹੜੇ ਡੈਮੋਕ੍ਰੇਸੀ ਸੀ, ਡੈਮੋਕ੍ਰੇਸੀ ਕੀ ਸੀ ਕਿ ਜਿਹੜੇ ਪਿੰਡ ਦੇ ਸਰਪੰਚ, ਨੰਬਰਦਾਰ, ਮੈਂਬਰ ਜਾਂ ਕੋਈ ਵੀ ਐਮਸੀ ਜਾਂ ਕੋਈ ਵੀ ਨੀਚੇ ਜੋ ਡੈਮੋਕ੍ਰੇਸੀ ਦਾ ਪਾਰਟ ਸੀ, ਉਹ ਉਸ ਇਲਾਕੇ ਦੀ ਜ਼ਰੂਰਤ ਮੁਤਾਬਕ ਇਹ ਕੰਮ ਕਰਾਉਂਦੇ ਸੀ। ਔਰ ਲੋਕ ਜਦੋਂ ਰੋਜ਼ਗਾਰ ਮੰਗਦੇ ਸੀ, ਉਹਨਾਂ ਨੂੰ ਪਿੰਡ ਲੈਵਲ ਤੇ, ਕਿਉਂਕਿ ਪਿੰਡ ਦਾ ਕੰਮ ਪਿੰਡ ਦੇ ਲੋਕਾਂ ਨੂੰ ਪਤਾ, ਮੋਹਤਬਾਰਾਂ ਨੂੰ ਪਤਾ ਹੁੰਦਾ, ਉਹ ਆਪਦੇ ਬੰਦਿਆਂ ਨੂੰ ਕੰਮ ਤੇ ਲਾ ਕੇ ਰੋਜ਼ਗਾਰ ਦੇ ਦਿੰਦੇ ਸੀ। ਹੁਣ ਇਹਨਾਂ ਨੇ ਕੀ ਕੀਤਾ ਕਿ ਜਿਹੜੀ ਪ੍ਰਧਾਨ ਮੰਤਰੀ ਦਾ ਡਿਜੀਟਲ ਪਲੇਟਫਾਰਮ ਬਣਾਤਾ, ਜਿਹਦੇ ਵਿੱਚ ਤੁਹਾਨੂੰ ਅਪਲਾਈ ਕਰਨਾ ਪਊਗਾ, ਅੰਗੂਠਾ ਲਾਉਣਾ ਪਊਗਾ। ਜਿਹੜਾ ਸ਼ਰਮਿਕ ਹੁੰਦਾ ਉਹਦੇ ਅੰਗੂਠੇ ਤੇ ਤਾਂ ਇੰਨੇ ਨਿਸ਼ਾਨ ਹੁੰਦੇ, ਉਹਦੇ ਤਾਂ ਅੰਗੂਠਾ ਆਪਾਂ ਡਿਪੂ ਵਾਲਿਆਂ ਕੋਲੇ ਰੋਜ਼ ਜਾਂਦੇ ਆ, ਅੰਗੂਠੇ ਚੱਕਦੇ ਹੀ ਨਹੀਂ। ਤੇ ਫਿਰ ਉਹ ਅਨਪੜ੍ਹ ਹੈ, ਗਰੀਬ ਹੈ, ਉਹਦੇ ਕੋਲੇ ਸਾਧਨ ਹੈ ਨਹੀਂ। ਤਾਂ ਕਾਰਨ ਕੀ ਹੈ ਵੀ ਹੌਲੀ ਹੌਲੀ ਇਹ ਸਕੀਮ ਨੂੰ ਖਤਮ ਕਰਨਾ ਚਾਹੁੰਦੇ ਆ। ਇਹਦੇ ਨਾਲ ਇਹ ਤੋਂ ਪਹਿਲਾਂ ਕੀ ਹੋਇਆ, ਦੇਸ਼ ਪ੍ਰਗਤੀ ਕੰਨੀ ਹੈ। ਜਿਹੜਾ ਦੇਸ਼ ਪ੍ਰਗਤੀ ਕੰਨੀ ਹੈ, ਉਸ ਦੇਸ਼ ਦੇ ਵਿੱਚ ਜਿੰਨੇ ਅੱਜ ਵੱਡੇ ਹਾਈਵੇ, ਬਿਲਡਿੰਗਾਂ ਜਾਂ ਕੁਝ ਵੀ ਬਣ ਰਿਹਾ, ਉਹਦੇ ਵਿੱਚ ਮਸ਼ੀਨਾਂ ਦਾ ਪ੍ਰਯੋਗ ਹੋਣ ਲੱਗ ਗਿਆ। ਤਾਂ ਸ਼ਰਮਿਕ, ਕਿਸਾਨ, ਗਰੀਬ, ਦਲਿਤ, ਜਿਹੜਾ ਆਮ ਅਪ੍ਰੈਂਟਿਸ ਹੈ ਜਾਂ ਛੋਟਾ ਜਿਹੜਾ ਗਰੀਬ ਤੋਂ ਗਰੀਬ ਬੰਦਾ ਵੀ ਹੈ, ਉਹਨੂੰ ਰੋਜ਼ਗਾਰ ਉੱਥੇ ਵੀ ਮਿਲਣੋਂ ਹਟ ਗਿਆ ਤੇ ਇੱਥੋਂ ਵੀ ਬੰਦ ਕਰਤਾ। ਫਿਰ ਇੱਕ ਚੀਜ਼ ਹੋਰ ਕੀ ਕਰਤੀ ਇਹਨਾਂ ਨੇ, ਕੇਂਦਰ ਵਾਲਿਆਂ ਨੇ, ਕਿ ਸੱਠ ਮਹੀਨੇ, ਸੱਠ ਦਿਨ ਸਾਲ 'ਚ ਇਹਨਾਂ ਨੂੰ ਕੰਮ ਦੀ ਕੋਈ ਗਰੰਟੀ ਨਹੀਂ ਦੇਣੀ। ਇਹ ਕਹਿੰਦੇ ਵੀ ਜਦੋਂ ਉਦੋਂ ਸੀਜ਼ਨ ਹੁੰਦੇ ਆ, ਤੁਸੀਂ ਉਦੋਂ ਪਿੰਡਾਂ 'ਚ ਜਾਂ ਕਿਤੇ ਵੀ ਆਪਦੇ ਜਿਹੜੇ ਲੋਕਾਂ ਕੋਲੇ ਲੱਗੋ। ਹੁਣ ਲੋਕ, ਅਸੀਂ ਨਹੀਂ ਕਹਿੰਦੇ ਲੋਕ ਮਾੜੇ ਆ, ਪਰ ਕਈ ਵਾਰ ਲੋਕ ਸ਼ੋਸ਼ਣ ਵੀ ਕਰਦੇ ਆ, ਲੋਕ ਮਜ਼ਦੂਰੀ ਵੀ ਘੱਟ ਦਿੰਦੇ ਆ, ਕੰਮ ਵੀ ਵੱਧ ਲੈਂਦੇ ਆ। ਕਈ ਵਾਰ ਲੋਕਾਂ ਦੀ ਆਪਸ 'ਚ ਬਣਦੀ ਨਹੀਂ ਹੁੰਦੀ। ਇਹਦੇ ਨਾਲ ਲੋਕਾਂ ਦੀ ਰੋਜੀ ਰੋਟੀ ਤੇ ਫਰਕ ਪਊਗਾ। ਇਹਦੇ ਨਾਲ ਇੱਕ ਚੀਜ਼ ਹੋਰ ਕੀ ਹੋ ਗਈ, ਜਿਹੜੀ ਮੋਦੀ ਦੀ ਗਵਰਨਮੈਂਟ ਹੈ, ਬੀਜੇਪੀ ਦੀ ਗਵਰਨਮੈਂਟ ਹੈ, ਉਹਨਾਂ ਨੇ ਨਵਾਂ ਬਿੱਲ ਲਿਆਂਦਾ। ਨਵਾਂ ਬਿੱਲ ਲਿਆ ਕੇ ਨਾਮ ਬਦਲ ਲਿਆ, ਬਦਲ ਕੇ ਹੁਣ ਉਹਦੇ ਕਰੋੜਾਂ ਅਰਬਾਂ ਰੁਪਈਆ ਖਰਚਾ ਕਰਨਗੇ। ਜਿਹੜੀ ਇਹ ਸਕੀਮ ਚੱਲ ਰਹੀ ਸੀ, ਇਹ ਸਕੀਮ ਚੱਲਦੀ ਰਹਿੰਦੀ, ਉਹ ਆਪਦਾ ਬਿੱਲ ਨਵਾਂ ਲਿਆਉਂਦੇ, ਕੋਈ ਹੋਰ ਚੀਜ਼ ਕਰਨੀ ਸੀ ਉਹ ਕਰ ਲੈਂਦੇ। ਇਸ ਤੋਂ ਕੀ ਸਾਬਤ ਹੁੰਦਾ ਹੈ ਕਿ ਜਿਹੜੇ ਇਹ ਆਰਐਸਐਸ ਵਾਲੇ ਹੈ, ਬੀਜੇਪੀ ਵਾਲੇ ਹੈ, ਇਹ ਡਿਕਟੇਟਰ ਹੈ। ਇਹਨਾਂ ਦੀ ਦੇਸ਼ ਪ੍ਰਤੀ, ਦੇਸ਼ ਦੇ ਜਿਹੜੇ ਪੁਰਾਣੇ ਅੰਬੇਡਕਰ ਜੀ, ਗਾਂਧੀ ਜੀ, ਜਿਹੜੇ ਅਜਿਹੇ ਜਿਨ੍ਹਾਂ ਨੇ ਦੇਸ਼ ਨੂੰ ਸਿਰਜਿਆ ਤੇ ਲੋਕ ਪੂਜਦੇ ਆ, ਉਹਨਾਂ ਲੋਕਾਂ ਨੂੰ ਹਰ ਜਮਾਤ ਪੂਜਦੀ ਹੈ, ਉਹਨਾਂ ਲੋਕਾਂ ਤੇ ਸਿੱਧੇ ਤੌਰ ਤੇ ਨਿਸ਼ਾਨਾ ਲਾ ਕੇ ਇਹ ਕਰ ਰਹੇ ਹੈ। ਕਾਂਗਰਸ ਪਾਰਟੀ ਅੱਜ ਹਿੰਦੁਸਤਾਨ ਲੈਵਲ ਤੇ ਹਰ ਜ਼ਿਲ੍ਹੇ ਤੇ ਹਰ ਕੁਆਟਰ ਤੇ ਅੱਜ ਇਹ ਵਿਰੋਧ ਪ੍ਰਦਰਸ਼ਨ ਕਰ ਰਹੀ ਹੈ। ਕਿਉਂ? ਕਿਉਂਕਿ ਇੰਨੀ ਤੇਜ਼ੀ ਨਾਲ ਬਿੱਲ ਲਿਆਂਦਾ, ਇੰਨੀ ਤੇਜ਼ੀ ਨਾਲ ਪਹੁੰਚਿਆ ਕਿ ਜਿਹੜਾ ਮੀਡੀਆ ਉਹਨਾਂ ਨੇ ਉੱਥੇ ਕੈਪਚਰ ਕੀਤਾ ਹੈ, ਉਸ ਮੀਡੀਆ ਰਾਹੀਂ ਲੋਕਾਂ ਤੱਕ ਗੱਲ ਪਹੁੰਚਣ ਨਹੀਂ ਦਿੱਤੀ। ਲੋਕਾਂ ਦੀ ਗੱਲ ਕਿਉਂ ਨਹੀਂ ਪਹੁੰਚੀ? ਗਰੀਬਾਂ ਨੂੰ, ਆਮ ਬੰਦਿਆਂ ਨੂੰ ਇਹ ਨਹੀਂ ਗੱਲ ਪਤਾ ਵੀ ਹੋਈ ਕੀ ਜਾਂਦਾ। ਉਹ ਰਾਸ਼ਟਰਪਤੀ ਦੇ ਸਾਈਨ ਹੋ ਜਾਣਗੇ, ਬਿੱਲ ਪਾਸ ਹੋ ਜਾਊਗਾ।
ਇਸ ਕਰਕੇ ਕਾਂਗਰਸ ਪਾਰਟੀ ਨੇ ਅੱਜ ਇਹ ਪੂਰੇ ਹਿੰਦੁਸਤਾਨ 'ਚ ਮੁਜ਼ਾਹਰੇ ਕੀਤੇ ਹੈ। ਆਪ ਸਭ ਦੇ ਮਾਧਿਅਮ ਰਾਹੀਂ ਸਾਡੀ ਹਰ ਹਰ ਵਰਗ ਦੇ, ਚਾਹੇ ਉਹ ਕਿਸੇ ਜਾਤੀ ਦਾ ਹੈ, ਕਿਸੇ ਪਾਰਟੀ ਦਾ ਹੈ, ਉਸ ਇਨਸਾਨ ਨੂੰ ਅਸੀਂ ਸੱਦਾ ਦਿੰਦੇ ਹਾਂ, ਕਾਂਗਰਸ ਪਾਰਟੀ ਸੱਦਾ ਦਿੰਦੀ ਹੈ ਕਿ ਤੁਹਾਡੇ ਹੱਕਾਂ ਤੇ ਡਾਕਾ ਪੈ ਰਿਹਾ ਹੈ, ਤੁਹਾਡੀ ਰੋਜੀ ਰੋਟੀ ਤੁਹਾਡੇ ਮੂੰਹ ਚੋਂ ਨਿਵਾਲੇ ਖਿੱਚੇ ਜਾ ਰਹੇ ਹੈ। ਆਉਣ ਵਾਲੇ ਟਾਈਮ 'ਚ ਕੇਂਦਰ ਸਰਕਾਰ ਜਿਹੜੀ ਹੈ ਸੱਠ ਪਰਸੈਂਟ ਉਦੋਂ ਦੇਊਗੀ ਜਦੋਂ ਉਹਨਾਂ ਨੂੰ ਕੰਮ ਦੀ ਲੋੜ ਹੋਈ। ਜੇ ਕਿਸੇ ਸੂਬੇ ਦੀ ਸਰਕਾਰ ਨੇ ਕੰਮ ਕਰਾ ਲਿਆ ਤਾਂ ਕੇਂਦਰ ਦੀ ਸਰਕਾਰ ਦੀ ਮਨਜ਼ੂਰੀ ਤੋਂ ਬਗੈਰ ਕਰਾ ਲਿਆ, ਤਾਂ ਕੇਂਦਰ ਦੀ ਸਰਕਾਰ ਨੇ ਸੂਬੇ ਦੀ ਸਰਕਾਰ ਨੂੰ ਪੈਸੇ ਨਹੀਂ ਦੇਣੇ। ਸੂਬੇ ਦੀਆਂ ਸਰਕਾਰਾਂ ਪਹਿਲਾਂ ਹੀ ਕਮਜ਼ੋਰ ਨੇ ਤੇ ਸਕੀਮ ਹੌਲੀ ਹੌਲੀ ਬੰਦ ਹੋ ਜੂ। ਜਿਹੜਾ ਵੀ ਕੋਈ ਇਸ ਆਵਾਜ਼ ਨੂੰ ਸੁਣਦਾ ਹੈ, ਅਸੀਂ ਪ੍ਰੈਸ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਹਾਡਾ ਵੀ ਫਰਜ਼ ਬਣਦਾ, ਤੁਸੀਂ ਚੌਥਾ ਪਿੱਲਰ ਹੋ ਸਮਾਜ ਦਾ, ਕਿ ਤੁਸੀਂ ਸਾਡੀ ਆਵਾਜ਼ ਜੋ ਲੋਕਾਂ ਵਾਸਤੇ ਹੈ ਤੇ ਜਿਹੜਾ ਲੋਕਾਂ ਦੇ ਹੱਕਾਂ ਨੂੰ ਖਤਮ ਕਰਨ ਵਾਸਤੇ ਹੈ, ਉਸ ਆਵਾਜ਼ ਨੂੰ ਤੁਸੀਂ ਬੁਲੰਦ ਕਰੋ, ਉਹ ਖਾਤਮਾ ਕਰਨ ਵਾਲਿਆਂ ਦਾ ਵਿਰੋਧ ਲੋਕਾਂ ਤੱਕ ਪਹੁੰਚਦਾ ਕਰੋ। ਹਰ ਜਨ ਜਨ ਕਣ ਕਣ ਨੂੰ, ਦੇਸ਼ ਦੇ ਗਰੀਬ ਅਮੀਰ ਹਰ ਸਾਥੀ ਨੂੰ ਪਤਾ ਲੱਗੇ ਕਿ ਬੀਜੇਪੀ ਸਰਕਾਰ ਦੀ ਸੋਚ ਬਹੁਤ ਮਾੜੀ, ਗੰਦੀ ਤੇ ਨੈਗੇਟਿਵ ਹੈ। ਮੇਰੀ ਦੂਜੀਆਂ ਰਾਜਨੀਤਿਕ ਪਾਰਟੀਆਂ ਨੂੰ ਵੀ ਬੇਨਤੀ ਹੈ, ਚੁੱਪ ਕਰਕੇ ਘਰੇ ਨਾ ਬੈਠੋ। ਕਦੇ ਕਹਿੰਦੇ ਨਾ, ਜੇ ਕਬੂਤਰ ਅੱਖਾਂ ਮੀਚ ਲੈ ਬਿੱਲੀ ਨਹੀਂ ਭੱਜਦੀ। ਜੇ ਤੇ ਪਾਰਟੀਆਂ ਦੇ ਥੋਟੀਆਂ ਵੀ ਬੰਦੇ ਐ, ਤੁਸੀਂ ਵੀ ਸਾਰੇ ਸੜਕਾਂ ਦੇ ਮੁਜ਼ਾਹਰੇ ਆਓ। ਔਰ ਜਿਹੜੀ ਬੀਜੇਪੀ ਦੀਆਂ ਸਹਿਯੋਗੀ ਪਾਰਟੀਆਂ ਸੈਂਟਰ 'ਚ, ਕੇਂਦਰ 'ਚ ਬੈਠੀਆਂ, ਮੇਰੀ ਉਹਨਾਂ ਨੂੰ ਵੀ ਆਪ ਜੀ ਦੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਤੁਹਾਡੇ ਇਲਾਕਿਆਂ ਦੇ ਵਿੱਚ ਵੀ, ਜਿੱਥੋਂ ਤੁਸੀਂ ਐਮਪੀ ਬਣ ਕੇ ਆਏ ਹੋ, ਉੱਥੇ ਵੀ ਗਰੀਬ ਜਨਤਾ ਰਹਿੰਦੀ ਹੈ, ਰੋਜ਼ਗਾਰ ਮਿਲਦਾ ਹੈ। ਸਾਰੇ ਆਓ, ਵਿਰੋਧ ਕਰੋ, ਬਿੱਲ ਪਾਸ ਨਹੀਂ ਹੋਣਾ ਚਾਹੀਦਾ। ਅਗਰ ਇਹ ਬਿੱਲ ਪਾਸ ਹੁੰਦਾ ਹੈ, ਤਾਂ ਅਸੀਂ ਇਹਨਾਂ ਦੀ ਬੀਜੇਪੀ ਦੀ ਤੇ ਮੋਦੀ ਸਰਕਾਰ ਦੀ ਇੱਟ ਨਾਲ ਇੱਟ ਵਜਾ ਦਿਆਂਗੇ। ਕਾਂਗਰਸ ਪਾਰਟੀ ਚੁੱਪ ਨਹੀਂ ਬੈਠੂਗੀ। ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਖੜਗੇ ਜੀ ਔਰ ਪ੍ਰਿਯੰਕਾ ਗਾਂਧੀ ਜੀ, ਸਾਡੇ ਸੂਬੇ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਸਮੁੱਚੀ ਲੀਡਰਸ਼ਿਪ, ਅਸੀਂ ਉਹਨਾਂ ਦੇ ਆਦੇਸ਼ਾਂ ਤੇ ਇਹ ਸਾਰਾ, ਚਾਹੇ ਸਾਨੂੰ ਕੁਝ ਵੀ ਕਰਨਾ ਪਵੇ, ਅਸੀਂ ਗਰੀਬਾਂ ਦੇ ਹੱਕ ਮਰਨ ਨਹੀਂ ਦੇਵਾਂਗੇ।